ਉਸ ਟਾਈਮ ਸਾਡਾ ਕੋਈ ਮਰਡਰ ਕਰਨ ਦਾ ਪਲਾਨ ਨਹੀਂ ਸੀ ਕੋਈ, ਨਾ ਆਪਾਂ ਪੇਸ਼ੇ ਵਜੋਂ ਕੋਈ ਕ੍ਰਿਮੀਨਲ ਆ, ਨਾ ਆਪਣਾ ਕੋਈ ਪਿਛਲਾ ਰਿਕਾਰਡ ਇਹੋ ਜਿਹਾ ਹੈਗਾ। ਆਟੋ ਦੇ ਵਿੱਚ ਬੈਠ ਕੇ ਉਹ ਮੇਰੇ ਐਂ ਸਾਹਮਣੇ ਬੈਠੀ ਆ ਬਲਵਿੰਦਰ ਕੌਰ ਤੇ ਉਹਦਾ ਮੁੰਡਾ ਮੇਰੇ ਨਾਲ ਬੈਠਾ ਇੱਧਰ।
ਕਿੰਨੇ ਮਿੰਟ ਦੀ ਤੁਹਾਡੀ ਉਹ ਕਨਵਰਸੇਸ਼ਨ ਹੋਈ ਉਸ ਔਰਤ ਦਾ ਮਰਡਰ ਕਰਨ ਤੋਂ ਪਹਿਲਾਂ? ਉਹਦੇ ਨਾਲ ਕਿੰਨੇ ਮਿੰਟ ਗੱਲਬਾਤ ਹੋਈ ਤੁਹਾਡੀ?
ਤਕਰੀਬਨ ਅੱਧਾ ਪੌਣਾ ਘੰਟਾ। ਹਜੇ ਮੈਨੂੰ ਇਹ ਸੀ ਵੀ ਚੱਲ ਕੁਛ ਟਾਈਮ ਮੈਂ ਹੋਰ ਲੈ ਲੈਣਾ, ਦੱਸ ਦੇਵੇ। ਜਾਨੂੰ ਆ ਕੇ ਮੇਰੇ ਸਾਥੀ ਨੇ ਉਹ ਫਾਇਰ ਕਰਤਾ ਬੁੜੀ ਤੇ, ਬਲਵਿੰਦਰ ਕੌਰ ਤੇ, ਤੇ ਉਹ ਮਿਸ ਹੋ ਗਿਆ।
ਹਾਂ।
ਉਹਨੇ ਆਪਦਾ ਦੂਜਾ ਵੈਪਨ ਕੱਢਿਆ, ਉਹਦੇ ਮੁੰਡੇ ਤੇ ਮਾਰਿਆ। ਹਜੇ ਮੈਂ ਉਹਨੂੰ ਰੋਕੀ ਜਾਂਦਾ ਵੀ ਨਾ ਨਾ ਯਾਰ ਇਹਦੇ ਨਾਲ ਮਾਰੀ, ਮੇਰੇ ਕਹਿੰਦੇ ਕਹਿੰਦੇ ਉਹਨੇ ਮਾਰਤਾ, ਉਹ ਵੀ ਮਿਸ ਹੋ ਗਿਆ।
ਹਾਂ, ਅੱਛਾ, ਕਿਹੜਾ ਪਿਸਟਲ ਵੈਪਨ ਕਿਹੜਾ ਸੀ?
ਤਿੰਨ ਸੌ ਪੰਦਰਾਂ ਦਾ
ਦੇਸੀ।
ਜੰਗ ਪਾੜੇ ਦੀ। ਉਹ ਤਾਂ ਉਹ ਤਫਤੀਸ਼ 'ਚ ਵੀ ਮੰਨੀ ਹੋਈ ਆ, ਉਹਦੀ ਵੀਡੀਓ ਵੀ ਨੈੱਟ ਤੇ ਪਈ ਆ, ਉੱਥੇ ਵੀ ਮੰਨ ਗਈ ਉਹ।
ਹੂੰ ਹੂੰ
ਇਹੀ ਗੱਲ ਕਹੀ ਜਾਂਦੇ ਸੀ ਪੜਦਾ ਪੈ ਗਿਆ, ਮੈਨੂੰ ਰੱਬ ਚੱਕ ਲਵੇ। ਤੇ ਮੈਨੂੰ ਐ ਸੀ ਮੈਂ ਕਿਹਾ ਹੁਣ ਇਹਨੇ ਕੋਈ ਦੱਸਣਾ ਤਾਂ ਹੈ ਨਹੀਂ, ਰੌਲਾ ਜ਼ਿਆਦਾ ਪੈ ਗਿਆ ਵੀ ਆਲੇ ਦੁਆਲੇ ਸਵੇਰੇ ਸੱਤ ਸਾਢੇ ਸੱਤ ਦਾ ਟਾਈਮ ਸੀ, ਸੰਗਤ ਬਹੁਤ ਫਿਰਦੀ ਸੀ। ਮੈਨੂੰ ਐ ਸੀ ਮੈਂ ਕਹਿੰਦੇ ਦੇਖ ਲਿਆ ਰਹੀ ਨਾ ਜਾਵੇ। ਚਲੋ ਮੈਂ ਆਪਦਾ ਬੱਤੀ ਬੋਰ ਦਾ ਕੱਢਿਆ, ਮੈਂ ਮਾਰੀ ਜੀ ਗੋਲੀ ਇੱਕ ਇੱਕ ਜੀ ਉਹ ਮਰ ਗਈ।
ਰਿਵਾਲਵਰ ਸੀ ਤੁਹਾਡੇ ਕੋਲ? ਪਿਸਟਲ।
ਪਿਸਟਲ ਸੀ ਬੱਤੀ ਬੋਰ ਦਾ। ਮਰਡਰ ਕਰਕੇ ਮੈਂ ਆਟੋ ਚੋਂ ਬਾਹਰੇ ਨਿਕਲਿਆ, ਉਹਦਾ ਮੁੰਡਾ ਮੈਂ ਥੋੜ੍ਹਾ ਜਿਹਾ ਪਹਿਲਾਂ ਭਜਾਤਾ ਸੀ। ਉਹ ਜਦ ਨੂੰ ਗੁਰਦੁਆਰਾ ਸਾਹਿਬ ਚੋਂ ਪੰਦਰਾਂ ਵੀਹ ਜਣੇ ਲੈ ਆ ਵੀ ਮੇਰੀ ਮਾਂ ਮਾਰਤੀ, ਮੇਰੀ ਮਾਂ ਮਾਰ। ਉਹ ਜਦ ਮੇਰੇ ਹੱਥ ਚੋਕਣੀ ਅਸਲਾ, ਉਹ ਸਾਹਮਣੇ ਆ ਰਹੇ ਨੇ ਪੰਦਰਾਂ ਵੀਹ ਜਣੇ, ਮੇਰੇ ਕੁਛ ਪਰਚੇ ਲਿਖੇ ਹੋਏ ਸੀ, ਮੈਂ ਉਹ ਸਿੱਟ ਤੇ ਤੇ ਨਾਲੇ ਉਹਨਾਂ ਨੂੰ ਵਾਰਨਿੰਗ ਦੇਤੀ।
ਹੂੰ
ਮੈਂ ਕਿਹਾ ਵੀ ਇਹਨੇ ਬੇਅਦਬੀ ਕੀਤੀ ਸੀ, ਇਹਨੂੰ ਤਾਂ ਮਾਰਿਆ, ਜੇ ਕਿਸੇ ਨੇ ਹੋਰ ਦਿੱਤੀ ਉਹਨੂੰ ਵੀ ਮਾਰਾਂਗੇ। ਤੇ ਉਹ ਬੰਦੇ ਉੱਥੋਂ ਹੀ ਵਾਪਸ ਹੋ ਗਏ। ਅਸੀਂ ਆਪਣੇ ਦੋਏ ਜਣਿਆਂ ਨੇ ਬਾਈਕ ਚੱਕੀ ਤੇ ਫਰਾਰ ਹੋ ਗਏ। ਉਸ ਟਾਈਮ ਸਾਡਾ ਕੋਈ ਮਰਡਰ ਕਰਨ ਦਾ ਪਲਾਨ ਨਹੀਂ ਸੀ ਕੋਈ, ਨਾ ਆਪਾਂ ਪੇਸ਼ੇ ਵਜੋਂ ਕੋਈ ਕ੍ਰਿਮੀਨਲ ਆ, ਨਾ ਆਪਣਾ ਕੋਈ ਪਿਛਲਾ ਰਿਕਾਰਡ ਇਹੋ ਜਿਹਾ ਹੈਗਾ। ਜਿਸ ਟਾਈਮ ਇਹ ਕੰਮ ਹੋਇਆ ਮੇਰੀ ਉਮਰ ਉਨੱਤੀ ਸਾਲ ਸੀ, ਬਾਈ ਚਾਰ ਸਤਾਸੀ ਮੇਰੀ ਡੇਟ ਆਫ ਬਰਥ, ਅਤੇ ਮੈਂ ਵੈਲ ਸੈਟਲਡ ਬਿਜ਼ਨਸਮੈਨ ਸੀ। ਪ੍ਰੀਪੇਡ ਆਈਡੀਆ ਕੰਪਨੀ ਦੀ ਡਿਸਟਰੀਬਿਊਟਰਸ਼ਿਪ ਸੀ ਮੇਰੇ ਲਈ। ਤਕਰੀਬਨ ਐਂ ਲਾ ਲਓ ਵੀ ਤੁਸੀਂ ਸਾਲ ਦੇ ਵਿੱਚ ਕਰੋੜ ਡੇਢ ਕਰੋੜ ਦੀ ਮੇਰੀ ਟਰਨ ਓਵਰ ਹੁੰਦੀ ਸੀ। ਅਤੇ ਜਦੋਂ ਅਸੀਂ ਉੱਥੇ ਪਤਾ ਲੱਗਦਾ, ਦੂਏ ਤੀਏ ਦਿਨ ਅਸੀਂ ਜਾਂਦੇ ਹਾਂ ਉੱਥੇ ਪਤਾ ਕਰਨ ਕਬੱਦੀ ਪਿੰਡ ਵੀ ਕੀ ਇਹ ਵਾਕਈ ਇਹਨੇ ਕੰਮ ਕੀਤਾ ਜਾਂ ਨਹੀਂ ਕੀਤਾ।
ਹੂੰ
ਉੱਥੇ ਸਾਨੂੰ ਉਸ ਔਰਤ ਦੇ ਮੁੰਡੇ ਦਾ ਦੋਸਤ ਮਿਲ ਜਾਂਦਾ।
ਹੂੰ
ਅਸੀਂ ਉਹਦੇ ਨਾਲ ਗੱਲਬਾਤ ਕਰਦੇ ਹਾਂ ਵੀ ਯਾਰ ਕਿਵੇਂ ਆ। ਉਹ ਕਹਿੰਦਾ ਵੀ ਬਾਬਾ ਜੀ ਮੈਨੂੰ ਤਾਂ ਪਤਾ ਨਹੀਂ ਸੀਗਾ, ਤੂੰ ਪਤਾ ਕਰ ਉਹਦੇ ਨਾਲ ਜੇਲ੍ਹ 'ਚ ਮੁਲਾਕਾਤ ਕਰ ਜਾ ਕੇ, ਵੀ ਸਾਨੂੰ ਪਤਾ ਕਰਕੇ ਦੱਸ ਕੁਛ ਵੀ ਕੀ ਗੱਲਬਾਤ ਆ।
ਉਹ ਔਰਤ ਬੇਅਦਬੀ ਦੇ ਕੇਸ 'ਚ ਜੇਲ੍ਹ ਸੀਗੀ?
ਉਦੋਂ ਜੇਲ੍ਹ ਹੋ ਗਈ ਸੀ ਉਹਨੂੰ, ਹਾਂ ਉਸ ਟਾਈਮ ਉਹ ਜੇਲ੍ਹ ਦੇ ਵਿੱਚ ਸੀ।
ਹਾਂ।
ਕਿਸੇ ਨੂੰ ਮਤਲਬ ਕਈਆਂ ਦੇ ਨਾਂ ਵੀ ਆਏ, ਚਲੋ ਆਪਾਂ ਹੁਣ ਕਾਹਨੂੰ ਨਾਂ ਲੈਣਾ ਵੀ ਉਹਨੇ ਕਰਵਾਈ ਹੈ ਕੁਛ, ਪੋਲੀਟੀਕਲ ਇਸ਼ੂ ਹੁੰਦੇ ਨੇ, ਅਗਲਾ ਦੂਜੇ ਦਾ ਨਾਂ ਲੈ ਦਿੰਦਾ, ਪਿੰਡ ਦੀ ਪਾਰਟੀ ਬਾਜੀ ਵੀ ਹੁੰਦੀ ਆ।
ਹੂੰ ਹੂੰ
ਵੀ ਕਿਤੇ ਨਾ ਕਿਤੇ ਇਹ ਸੀ ਵੀ ਹੋ ਕੀ ਰਿਹਾ ਸਾਲਾ ਇਹ, ਵੀ ਚੱਕਰ ਕੀ ਆ। ਅਤੇ ਉਦੋਂ ਅਸੀਂ ਉਹਦੇ ਮਗਰ ਲੱਗੇ। ਉੱਥੋਂ ਜਿਹੜਾ ਉਹਦੀ ਉਹ ਬਲਵਿੰਦਰ ਕੌਰ ਦੇ ਮੁੰਡੇ ਦਾ ਦੋਸਤ ਸੀ, ਉਹਨੂੰ ਪੈਸੇ ਪੂਸੇ ਵੀ ਦਿੰਦੇ ਰਹੇ ਵੀ ਤੂੰ ਜਾ ਯਾਰ ਜਾ ਕੇ ਮੁਲਾਕਾਤਾਂ ਕਰ, ਵੀ ਆਪਾਂ ਨੂੰ ਪਤਾ ਤਾਂ ਲੱਗੇ ਹੈ ਕੀ ਆ, ਵੀ ਅਸੀਂ ਸੱਚ ਜਾਣਨਾ ਚਾਹੁੰਦੇ ਹਾਂ ਵੀ ਹੈ ਕੀ ਇਹ, ਕਿਹਨੇ ਕਰਵਾਇਆ, ਵੀ ਕਿਤੇ ਯਾਰ ਕੋਈ ਏਜੰਸੀ ਦਾ ਕੰਮ ਤਾਂ ਨਹੀਂ ਵੀ ਉਹ ਧਰਨੇ ਤੋਂ ਧਿਆਨ ਹਟਾਉਣ ਦੇ ਮਾਰਿਆਂ ਨੇ ਨਾ ਕਰਵਾਤਾ ਹੋਵੇ, ਵੀ ਖੰਡਿਆ ਦਈਏ ਆਪਾਂ, ਜਾਂ ਕਿਹਦਾ ਗੱਲ ਆ ਇਹ।
ਹੂੰ ਹੂੰ
ਅਤੇ ਉੱਥੋਂ ਚੱਲਦੇ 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 ਸਾਨੂੰ ਪਤਾ ਲੱਗਦਾ ਵੀ ਉਹਦੀ ਜ਼ਮਾਨਤ ਹੋ ਗਈ।
ਹੂੰ
ਤਕਰੀਬਨ ਦੋ ਕੁ ਮਹੀਨਿਆਂ ਬਾਅਦ ਹੀ ਉਹਦੀ ਜ਼ਮਾਨਤ ਹੋ ਜਾਂਦੀ ਹੈ। ਪਿੰਡ 'ਚ ਨਹੀਂ ਉਹਦੇ ਕਿਸੇ ਨੂੰ ਪਤਾ ਹੁੰਦਾ ਵੀ ਉਹਦੀ ਜ਼ਮਾਨਤ ਹੋ ਗਈ। ਅਤੇ ਸਾਨੂੰ ਪਤਾ ਲੱਗਦਾ ਵੀ ਇਸ ਟਾਈਮ ਉਹ ਲੁਧਿਆਣੇ ਆਪਦੀ ਕੁੜੀ ਲਵੇ ਰਹਿ ਰਹੀ ਹੈ, ਜਵੱਦੀ ਟਕਸਾਲ ਦੇ ਲਵੇ ਉਹ ਘਰ ਸੀ। ਅਤੇ ਉਹਨੇ ਮੁੰਡੇ ਨੇ ਸਾਡਾ ਉਹਦੇ ਨਾਲ, ਜੇ ਹੁਣ ਆਪਾਂ ਵਿਸਤਾਰ 'ਚ ਦੱਸਣ ਲੱਗ ਜਾਈਏ ਤਾਂ ਤਾਂ ਮੈਨੂੰ ਲੱਗਦਾ ਬਹੁਤ ਟਾਈਮ ਲੱਗ ਜੂ, ਮੈਂ ਤੁਹਾਨੂੰ ਸ਼ੋਰਟ ਸ਼ੋਰਟ 'ਚ ਦੱਸ ਦਿੰਦਾ।
ਹੂੰ
ਅਤੇ ਉਹਦੇ ਨਾਲ ਉਹਨੇ ਸਾਡਾ ਰਾਬਤਾ ਕਰਵਾਇਆ ਬਲਵਿੰਦਰ ਕੌਰ ਨਾਲ।
ਹੂੰ ਹੂੰ
ਅਤੇ ਉਹ ਨੇ ਕਈ ਵਾਰ ਸਾਡੇ ਤੋਂ ਮੇਰੇ ਤੋਂ ਪੈਸਿਆਂ ਦੀ ਡਿਮਾਂਡ ਵੀ ਕੀਤੀ, ਇੱਕ ਦੋ ਗੇਰ ਪੈਸੇ ਦਿੱਤੇ ਵੀ ਮੈਂ। ਫਿਰ ਮੈਂ ਮੈਨੂੰ ਉਹਨੇ ਕਿਹਾ ਵੀ ਤੁਸੀਂ ਮੈਨੂੰ ਬਾਬਾ ਜੀ ਘਰੇ ਵੜਦੀ ਕਰ ਦਿਓ।
ਹੂੰ
ਮੈਂ ਕਿਹਾ ਵੀ ਠੀਕ ਆ, ਵੀ ਤੂੰ ਨਾਲੇ ਪੈਸੇ ਲੈ ਜੀ, ਆ ਜਾ ਉੱਥੇ, ਨਾਲੇ ਆਪਾਂ ਗੱਲਬਾਤ ਕਰ ਲਾਂਗੇ ਵੀ ਤੂੰ ਕਿਉਂ ਕੀਤਾ ਹੈ ਨਾ ਇਹ ਜੋ ਵੀ ਆ।
ਹੂੰ
ਅਤੇ ਅਸੀਂ ਆਲਮਗੀਰ ਸਾਹਿਬ ਦਾ ਟਾਈਮ ਰੱਖ ਲਿਆ ਸਵੇਰੇ ਅੱਠ ਵਜੇ ਦਾ, ਵੀ ਤੂੰ ਉੱਥੇ ਆ ਜਾ, ਨਾਲੇ ਪੈਸੇ ਲੈ ਜਾ, ਨਾਲੇ ਤੂੰ ਸਾਨੂੰ ਦੱਸ ਦੇ, ਅਸੀਂ ਗਾਹਾਂ ਅਗਲੇ ਬਾਰੇ ਸੋਚ ਲਾਂਗੇ ਵੀ ਤੇਰਾ ਕੀ ਕਰੀਏ, ਤੈਨੂੰ ਘਰੇ ਪਿੰਡ ਕਿਵੇਂ ਵੜਦਾ ਕੀਤਾ ਜਾਵੇ।
ਹੂੰ ਹੂੰ ਹੂੰ
ਅਤੇ ਉਹ ਸਵੇਰੇ ਸਾਨੂੰ ਸੱਤ ਕੁ ਵਜੇ ਕਾਲ ਆ ਜਾਂਦੀ ਹੈ ਵੀ ਬਾਬਾ ਜੀ ਅਸੀਂ ਪਹੁੰਚ ਗਏ। ਉਹਦਾ ਮੁੰਡਾ ਵੀ ਨਾਲ ਸੀ ਜਿਹੜਾ ਕਿ ਆਟੋ ਡਰਾਈਵਰ ਸੀ, ਉਹ ਆਟੋ ਦੇ ਵਿੱਚ ਹੀ ਆਏ ਸੀ।
ਹੂੰ
ਤਕਰੀਬਨ ਅਸੀਂ ਆਟੋ ਦੇ ਵਿੱਚ ਬੈਠ ਕੇ, ਉਹ ਮੇਰੇ ਐਂ ਸਾਹਮਣੇ ਬੈਠੀ ਆ ਬਲਵਿੰਦਰ ਕੌਰ ਅਤੇ ਉਹਦਾ ਮੁੰਡਾ ਮੇਰੇ ਨਾਲ ਬੈਠਾ ਇੱਧਰ ਆਟੋ ਦੇ ਵਿੱਚ ਜੀ।
ਆਟੋ 'ਚ ਹੀ?
ਦੋ ਸੀਟਾਂ ਹੁੰਦੀਆਂ ਨੇ ਨਾ ਆਟੋ 'ਤੇ, ਇੱਕ ਉਹ ਮੇਰੇ ਮੂਹਰੇ ਬੈਠ ਗਈ, ਐਂ ਮੈਂ ਨਾਲ, ਮੇਰੀ ਆਹੀ ਸਾਈਡ ਉਹਦਾ ਮੁੰਡਾ ਬੈਠਾ, ਇੰਨਾ ਕੀ ਗੈਪ ਸੀ ਜੀ।
ਹੂੰ ਇੰਨਾ ਕੀ ਗੈਪ ਹੁੰਦਾ?
ਅਤੇ ਤਕਰੀਬਨ ਅਸੀਂ ਅੱਧਾ ਪੌਣਾ ਘੰਟਾ ਗੱਲਾਂ ਕੀਤੀਆਂ
ਹੂੰ
ਵੀ ਤੂੰ ਕਿਉਂ ਕੀਤਾ ਇਹ ਕੁਛ। ਉਹਨੇ ਕੋਈ ਸਾਨੂੰ ਠੋਸ ਆ ਜਿਹੜਾ ਉਹ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ।
ਹੂੰ
ਬਸ ਜੀ ਪੜਦਾ ਪੈ ਗਿਆ ਸੀ, ਰੱਬ ਚੱਕ ਲਵੇ, ਇਹੋ ਜਿਹਾ ਕੁਛ ਉਹ ਕਰਦੀ।
ਕਿੰਨੇ ਮਿੰਟ ਦੀ ਤੁਹਾਡੀ ਉਹ ਕਨਵਰਸੇਸ਼ਨ ਹੋਈ ਉਸ ਔਰਤ ਦਾ ਮਰਡਰ ਕਰਨ ਤੋਂ ਪਹਿਲਾਂ? ਉਹਦੇ ਨਾਲ ਕਿੰਨੇ ਮਿੰਟ ਗੱਲਬਾਤ ਹੋਈ ਤੁਹਾਡੀ?
ਤਕਰੀਬਨ ਅੱਧਾ ਪੌਣਾ ਘੰਟਾ ਜੀ।
ਕੀ ਗੱਲਬਾਤ ਸੀ ਜਰਾ ਵਿਸਥਾਰ ਨਾਲ, ਕੋਈ ਉਹਦੇ ਚੋਂ ਕੋਈ ਗੱਲ ਨਿਕਲੀ ਹੋਵੇ?
ਨਹੀਂ ਕੁਛ ਨਹੀਂ, ਬਸ ਉਹਨੂੰ ਮੈਂ ਦੱਸਾਂ, ਜਿਵੇਂ ਉਹਨੂੰ ਪੁੱਛਿਆ ਵੀ ਤੂੰ ਕਿਉਂ ਕੀਤਾ, ਉਹ ਕਹਿੰਦੀ ਬਾਬਾ ਜੀ ਮੈਨੂੰ ਪਿੰਡ ਵੜਦੀ ਕਰ ਦਿਓ। ਉਹਦਾ ਨਾਲ ਮੁੰਡਾ ਬੈਠਾ, ਉਹ ਕਹਿੰਦਾ ਜੀ ਮੇਰੇ ਤਿੰਨ ਕੁੜੀਆਂ ਨੇ, ਮੈਨੂੰ ਔਖਾ ਹੁੰਦਾ ਨਾਲ ਜੇ ਵੋ।
ਹੂੰ
ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਤੈਨੂੰ ਪਿੰਡ ਕਿਵੇਂ ਵੜਦੀ ਕਰਦਾ, ਵੀ ਤੂੰ ਇਹੋ ਜਿਹਾ ਕੰਮ ਕੀਤਾ, ਵੀ ਤੈਨੂੰ ਪਿੰਡ ਮੈਂ ਕਿਵੇਂ ਵੜਦੀ ਕਰਦਾ।
ਹੂੰ
ਬਸ ਜੀ ਬਾਬਾ ਜੀ ਪੜਦਾ ਪੈ ਗਿਆ ਸੀ, ਐਂ ਹੋ ਗਿਆ, ਰੱਬ ਚੱਕ ਲਵੇ ਇੱਦੂ ਤਾਂ ਇਹੋ ਜਿਹੀ ਜ਼ਿੰਦਗੀ ਨਾਲੋਂ ਤਾਂ। ਮਤਲਬ ਉਹਨੇ ਕੋਈ ਵੀ ਮੈਨੂੰ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਉਹ ਚੀਜ਼ ਦਾ।
ਹੂੰ
ਅਤੇ ਲਾਸਟ ਜਿਹੜਾ ਮੇਰਾ ਇਹੀ ਸੀ ਵੀ ਮੈਂ ਇਹਨੂੰ ਗਨ ਪੁਆਇੰਟ 'ਤੇ ਪੁੱਛ ਲੂੰ ਵੀ ਜੇ ਦੱਸੋ ਕੁਛ ਠੀਕ ਆ, ਨਹੀਂ ਗਨ ਪੁਆਇੰਟ 'ਤੇ ਪੁੱਛੂੰ ਵੀ ਦੱਸ ਹੁਣ ਕੀ ਆ।
ਹੂੰ
ਅਤੇ ਹਜੇ ਅਸੀਂ ਗੱਲਾਂ ਕਰ ਹੀ ਰਹੇ ਹਾਂ, ਉਹ ਜਦ ਨੂੰ ਜਿਹੜਾ ਮੇਰਾ ਨਾਲ ਸੀ ਕੇਸ ਬਾਰ ਮੇਰਾ, ਅਤੇ ਉਹ ਹਾਂਜੀ ਮੈਂ ਉਹਨੂੰ ਪਿੱਛੇ ਖੜ੍ਹਾਤਾ ਸੀ।
ਹੂੰ ਤੁਸੀਂ ਦੋ ਜਣੇ ਮੋਟਰਸਾਈਕਲ ਤੇ ਗਏ ਸੀਗੇ, ਉਹਨੂੰ ਪਿੱਛੇ ਖੜਾਤਾ ਸੀ? ਹੂੰ ਕਿੰਨੀ ਕੁ ਦੂਰ?
ਤਕਰੀਬਨ ਅੱਧਾ ਕਿਲੋਮੀਟਰ ਕਿਲੋਮੀਟਰ ਲਾ ਲਓ ਗੁਰਦੁਆਰਾ ਸਾਹਿਬ ਤੋਂ ਮੈਂ ਪਹਿਲਾਂ ਹੀ ਲਾ ਗਿਆ ਸੀ ਉਹਨੂੰ।
ਹੂੰ। ਤੁਸੀਂ ਕਿਹਾ ਵੀ ਮੈਂ ਮਰਡਰ ਕਰਕੇ ਵਾਪਸ ਆ ਜਾਊਂਗਾ ਇੱਥੇ?
ਨਹੀਂ, ਮੈਨੂੰ ਐਂ ਸੀ ਵੀ ਉਹ ਦੇਖ ਕੇ ਡਰ ਨਾ ਜਾਵੇ, ਆਉਣਾ ਉਹਨੇ ਵੀ ਨਾਲੇ ਸੀ ਮੇਰੇ, ਵੀ ਤੂੰ ਉੱਥੇ ਪਹੁੰਚ ਜਾ ਤੁਰ ਕੇ, ਵੀ ਆਪਾਂ ਨੂੰ ਦੋ ਨੂੰ ਦੇਖ ਕੇ ਉਹ ਡਰ ਨਾ ਜਾਣ।
ਹੂੰ ਹੂੰ
ਅਤੇ ਅਸੀਂ ਗੱਲਬਾਤ ਕਰ ਰਹੇ ਹਾਂ, ਉਹ ਨਿਹਾਲ ਥੋੜ੍ਹਾ ਜਿਹਾ ਫਰਸਟਰੇਟ ਹੋ ਗਿਆ। ਉਹਨੇ ਕਿਹਾ ਵੀ ਯਾਰ ਇੰਨਾ ਟਾਈਮ ਲਾਤਾ ਵੀ ਕੁਛ ਕਰ ਨਹੀਂ ਰਿਹਾ ਇਹ।
ਫਰਸਟ੍ਰੇਟ ਹੋ ਗਿਆ।
ਹਾਂ, ਵੀ ਉਹਨੇ ਆ ਕੇ ਫਿਰ ਉਹਨੇ ਇੱਕ ਦੋ ਗੇੜੇ ਵੀ ਕੱਢੇ ਆਏ, ਮੈਂ ਉਹਨੂੰ ਦੇਖੀ ਜਾਂਦਾ, ਮੈਂ ਕਿਹਾ ਯਾਰ ਕਿਤੇ ਪਹਿਲਾਂ ਹੀ ਨਾ ਕੁਛ ਕਰਦੇ, ਮੈਂ ਤਾਂ ਹਜੇ ਇਹਨੂੰ ਪੁੱਛ ਰਿਹਾ ਵੀ ਕੁਛ ਦੱਸ ਦੇਵੇ।
ਹੂੰ ਹੂੰ।
ਅਤੇ
ਤੁਹਾਨੂੰ ਲੱਗਦਾ ਸੀਗਾ ਕਿ ਕਿਸੇ ਹੋਰ ਮਾਸਟਰਮਾਈਂਡ ਦਾ ਨਾਂ ਲੈ ਦੇਵੇ ਉਹ?
ਹਾਂਜੀ, ਵੀ ਬੈਕ 'ਤੇ ਕੌਣ ਆ ਉਹਦੀ ਦੇ।
ਹੂੰ ਹੂੰ ਕੁਛ ਨਹੀਂ ਦੱਸਿਆ?
ਉਹਨੇ ਕੁਛ ਨਹੀਂ ਦੱਸਿਆ ਜੀ।
ਹੂੰ।
ਅਤੇ ਜਦੋਂ ਨੂੰ ਆ ਕੇ ਉਹਨੇ ਆਪਣਾ ਨਿਹਾਲ ਨੇ,
ਅਖ- ਅਖੀਰਲਾ ਅਖੀਰਲੀ ਕੋਈ ਕਨਵਰਸੇਸ਼ਨ, ਅਖੀਰਲੇ ਮਿੰਟਾਂ ਦੀ ਜੋ ਮਰਡਰ ਤੋਂ ਪਹਿਲਾਂ ਕੀ ਸਵਾਲ ਸੀਗਾ ਤੁਹਾਡਾ?
ਮੇਰੇ ਤਾਂ ਵਾਰ ਵਾਰ ਇਹੀ ਸੀ ਵੀ ਤੇਰਾ ਮਗਰ ਦੱਸ ਕੌਣ ਆ, ਤੂੰ ਚੱਲ ਕਰਤਾ ਕੋਈ ਗੱਲ ਨਹੀਂ, ਵੀ ਤੇਰੇ ਕੋਈ ਬੈਕ 'ਤੇ ਕੌਣ ਆ ਤੇਰੇ, ਤੂੰ ਮਗਰ ਕਿਉਂ ਕੀਤਾ?
ਹੂੰ
ਮੈਂ ਵਾਰ ਵਾਰ ਇਹੀ ਸਵਾਲ ਕਰਦਾ ਸੀ, ਉਹਦਾ ਵਾਰ ਵਾਰ ਇਹੀ ਜਵਾਬ ਹੁੰਦਾ ਸੀ, ਬਸ ਮੈਨੂੰ ਤਾਂ ਰੱਬ ਚੱਕ ਲਵੇ, ਮੇਰੇ 'ਤੇ ਪੜਦਾ ਪੈ ਗਿਆ। ਮਤਲਬ ਉਹ ਗੱਲ 'ਤੇ ਆ ਨਹੀਂ ਸੀ ਰਹੀ ਉਹ ਕੋਈ ਵੀ ਮਗਰ ਕੌਣ ਆ, ਮਗਰ ਹੈ ਵੀ ਨਹੀਂ ਸੀ ਕੋਈ ਉਹਦੇ।
ਕਿਉਂ ਕਰਿਆ ਉਹਨੇ ਇਹ?
ਪਿੰਡ ਦੀ ਕਮੇਟੀ ਨਾਲ ਰੌਲਾ ਸੀ ਜੀ ਉਹਦਾ ਕੋਈ, ਵੀ ਮੇਰੇ ਮੁੰਡੇ ਨੂੰ ਗ੍ਰੰਥੀ ਨਹੀਂ ਲਿਆ ਜਾਂ ਕੁਛ ਇਹੋ ਜਿਹਾ ਮੈਟਰ, ਬਦਨਾਮੀ ਕਰਨ ਨੂੰ ਕਮੇਟੀ ਦੀ।
ਹੂੰ ਗੁਰਸਿੱਖ ਪਰਿਵਾਰ ਸੀਗਾ ਉਹ?
ਉਹਦਾ ਮੁੰਡਾ ਪ੍ਰਧਾਨ ਵੀ ਸੀ ਗੁਰਦੁਆਰੇ ਦਾ, ਅਤੇ ਉਹਦਾ ਮੁੰਡਾ ਪਹਿਲਾਂ ਪ੍ਰਧਾਨ ਵੀ ਸੀ, ਉਹ ਲਾਤਾ ਸੀ ਕਿਸੇ ਗੱਲੋਂ, ਮੈਨੂੰ ਲੱਗਦਾ ਗ੍ਰੰਥੀ ਵੀ ਸੀ ਉਹ ਕੋਈ, ਇਹਨਾਂ ਦਾ ਰੋਟੀ ਪਾਣੀ ਦਾ ਔਖਾ ਹੋ ਗਿਆ, ਕੁਛ ਇਹੋ ਜਿਹੀ ਮੈਟਰ ਸੀ ਸਾਰਾ।
ਹੂੰ ਹੂੰ
ਜਿਹੜੀ ਗੱਲ ਆਈ ਆ ਸਾਹਮਣੇ ਤਫਤੀਸ਼ ਦੇ ਵਿੱਚ ਵੀ ਇਹੀ ਆਇਆ ਜਿੰਨੀ ਕੁ ਉਹਨਾਂ ਨੇ ਕੀਤੀ।
ਹੂੰ
ਅਤੇ ਉਹ ਮੈਂ ਹਜੇ ਇਹੀ ਗੱਲਾਂ ਕਰੀ ਜਾਂਦਾ, ਹਜੇ ਮੈਨੂੰ ਐ ਸੀ ਵੀ ਚੱਲ ਕੁਛ ਟਾਈਮ ਮੈਂ ਹੋਰ ਲੈ ਲੈਣਾ, ਦੱਸ ਦੇਵੇ। ਜਾਨੂੰ ਆ ਕੇ ਮੇਰੇ ਸਾਥੀ ਨੇ ਉਹ ਫਾਇਰ ਕਰਤਾ ਬੁੜੀ ਦੇ ਤੇ ਬਲਵਿੰਦਰ ਕੌਰ 'ਤੇ, ਅਤੇ ਉਹ ਮਿਸ ਹੋ ਗਿਆ।
ਹੂੰ
ਉਹਨੇ ਆਪਣਾ ਦੂਜਾ ਵੈਪਨ ਕੱਢਿਆ, ਉਹਦੇ ਮੁੰਡੇ 'ਤੇ ਮਾਰਿਆ। ਹਜੇ ਮੈਂ ਉਹਨੂੰ ਰੋਕੀ ਜਾਂਦਾ ਵੀ ਨਾ ਨਾ ਯਾਰ ਇਹਦੇ ਨਾਲ ਮਾਰੀ, ਮੇਰੇ ਕਹਿੰਦੇ ਕਹਿੰਦੇ ਉਹਨੇ ਮਾਰਤਾ, ਉਹ ਵੀ ਮਿਸ ਹੋ ਗਿਆ ਜੀ।
ਹੂੰ ਅੱਛਾ, ਕਿਹੜਾ ਪਿਸਟਲ ਵੈਪਨ ਕਿਹੜਾ ਸੀ?
ਹਾਂਜੀ, ਤਿੰਨ ਸੌ ਪੰਦਰਾਂ ਦਾ ਸੀ।
ਦੇਸੀ?
ਹਾਂਜੀ।
ਹੂੰ
ਅਤੇ ਮੈਨੂੰ ਐਂ ਸੀ, ਮੈਂ ਕਿਹਾ ਯਾਰ ਇਹਨੂੰ ਨਾ ਮਾਰ ਦੇ, ਇਹਦੇ ਤਿੰਨ ਕੁੜੀਆਂ ਨੇ, ਮੈਂ ਕਿਹਾ ਇਹਦਾ ਕਸੂਰ ਵੀ ਕੋਈ ਹੈ ਨਹੀਂ।
ਹੂੰ
ਹਾਲਾਂਕਿ ਜਦੋਂ ਉਹ ਉਹਦੇ ਮੁੰਡੇ 'ਤੇ ਗੋਲੀ ਮਾਰਨ ਲੱਗਿਆ, ਉਹਨੇ ਵੀ ਕਿਹਾ, ਕਹਿੰਦਾ ਜੀ ਮੇਰੇ ਨਹੀਂ ਇਹਦੇ ਮਾਰੋ। ਉਹਨੇ ਇੰਨੀ ਕੁ ਗੱਲ ਕਹੀ ਹੈ।
ਵੀ ਮੇਰੀ ਮਾਂ ਦੇ ਮਾਰੋ।
ਹਾਂ, ਕਹਿੰਦਾ ਮੇਰਾ ਵੀ ਕੋਈ ਕਸੂਰ ਨਹੀਂ, ਵੀ ਇਹਦੇ ਮਾਰੋ।
ਅੱਛਾ। ਹੂੰ ਹੂੰ
ਇੰਨੀ ਕੁ ਗੱਲ ਉਹਨੇ ਕਹੀ ਆ, ਵੀ ਜਿੰਨੀ ਕੁ ਆਪਾਂ ਨੂੰ ਉਸ ਟਾਈਮ ਪੂਰਾ ਤਾਂ ਨਹੀਂ ਆਪਾਂ ਨੂੰ ਪਤਾ ਲੱਗਦਾ ਹੁੰਦਾ ਇਹੋ ਜਿਹੇ ਰੌਲੇ ਦੇ ਵਿੱਚ, ਜਿੰਨਾ ਕੁ ਮੇਰੇ ਯਾਦ ਆ ਗੱਲਾਂ, ਉਹਨੇ ਇੰਨੀ ਕੁ ਗੱਲ ਉਹਦੇ ਨਿਕਲੀ ਆ, ਮੈਂ ਨਹੀਂ ਜੀ ਐਂ ਇੱਕਣ ਕੁਛ ਕੀਤਾ ਉਹਨੇ।
ਹੂੰ ਜਦੋਂ ਉਹਨੇ ਤੁਹਾਡੇ ਸਾਥੀ ਨਿਹਾਲ ਨੇ ਇੱਕ ਪਸ ਦੋ ਪਿਸਤੌਲ ਸੀ ਉਹਦੇ ਕੋਲੇ, ਇੱਕ ਪਿਸਤੌਲ ਫਾਇਰ ਕੀਤਾ, ਮਿਸ ਹੋ ਗਿਆ, ਦੂਜਾ ਕੀਤਾ, ਉਹ ਵੀ ਮਿਸ ਹੋ ਗਿਆ, ਤੇ ਫਿਰ ਰੌਲਾ ਪਾਇਆ ਉਹਨਾਂ?
ਹਾਂਜੀ ਹਾਂਜੀ ਹਾਂਜੀ। ਉਹ ਹੈਂਗ ਹੋ ਗਈ ਉੱਥੇ।
ਹੂੰ। ਤੁਹਾਡਾ ਰਿਐਕਸ਼ਨ ਕੀ ਸੀ?
ਸਹਿਮ ਗਏ। ਹੈਂ ਜੀ?
ਤੁਹਾਡਾ ਰਿਐਕਸ਼ਨ ਕੀ ਸੀ?
ਮੈਂ ਦੇਖ ਹੀ ਰਿਹਾ ਸੀ ਵੀ ਹੋ ਕੀ ਰਿਹਾ, ਵੀ ਮੈਂ ਤਾਂ ਉਹਨੂੰ ਕਹੀ ਰਿਹਾ ਜੇ ਨਿਹਾਲ ਨੂੰ ਵੀ ਯਾਰ ਇਹਦੇ ਮੁੰਡੇ ਦੇ ਨਾ ਮਾਰ ਦੇ, ਵੀ ਇਹਦਾ ਕੋਈ ਕਸੂਰ ਨਹੀਂ।
ਹੂੰ।
ਮੇਰੇ ਕਹਿੰਦੇ ਕਹਿੰਦੇ ਉਹਨੇ ਉਹਦੇ ਵੀ ਮਾਰਤਾ ਦੂਜਾ ਫੈਰ।
ਹੂੰ। ਉਹਦੇ ਵੱਲ ਵੀ ਕੀਤਾ।
ਹਾਂਜੀ।
ਹੂੰ।
ਫਿਰ ਤੀਜ ਗੋਲੀ ਕੱਢ ਕੇ ਬਦਲ ਕੇ ਵੀ ਇੱਕ ਫੇਰ ਮਾਰਿਆ ਉਹਨੇ ਮੇਰੇ ਕਹਿੰਦੇ ਕਹਿੰਦੇ, ਕਿਉਂਕਿ ਉਹਨਾਂ ਉਸ ਟਾਈਮ ਨਹੀਂ ਥੋੜ੍ਹਾ ਜਿਹਾ ਬੰਦਾ ਆਪਣਾ ਕਿਹੜਾ ਇਹੀ ਕੰਮ ਆ ਵੀ ਮਰਡਰ ਕਰਦੇ ਫਿਰਦੇ ਆ, ਬੰਦਾ ਥੋੜ੍ਹਾ ਜਿਹਾ ਬੌਂਦਲਿਆ ਵੀ ਹੁੰਦਾ ਜਾਂ ਜਿਵੇਂ ਮਰਜ਼ੀ ਲਾ ਲਓ।
ਹੂੰ।
ਅਤੇ ਉਹਨੇ ਉਹ ਫੇਰ ਫਾਇਰ ਕਰਤਾ, ਉਹ ਵੀ ਮਿਸ ਹੋ ਗਿਆ ਜੀ।
ਹੂੰ।
ਅਤੇ ਜਦੋਂ ਉਹ ਦੋ ਹੀ ਐਨ ਹੈਂਗ ਹੋ ਗਏ, ਮੈਂ ਕਿਹਾ ਯਾਰ ਇਹਨਾਂ ਨੇ ਕੋਈ ਦੱਸਣਾ ਤਾਂ ਹੈ ਨਹੀਂ ਹੁਣ, ਕਿਉਂਕਿ ਅੰਗ ਪਾੜੇ ਦੀ ਉਹ ਤਾਂ ਉਹ ਤਫਤੀਸ਼ 'ਚ ਵੀ ਮੰਨੀ ਹੋਈ ਆ, ਉਹਦੀ ਵੀਡੀਓ ਵੀ ਨੈੱਟ 'ਤੇ ਪਈ ਆ, ਉੱਥੇ ਵੀ ਮੰਨ ਗਈ ਉਹ।
ਹੂੰ। ਹੂੰ।
ਇਹੀ ਗੱਲ ਕਹੀ ਜਾਂਦੇ ਸੀ ਪੜਦਾ ਪੈ ਗਿਆ, ਮੈਨੂੰ ਰੱਬ ਚੱਕ ਲਵੇ। ਅਤੇ ਮੈਨੂੰ ਐਂ ਸੀ, ਮੈਂ ਕਿਹਾ ਹੁਣ ਇਹਨੇ ਕੋਈ ਦੱਸਣਾ ਤਾਂ ਹੈ ਨਹੀਂ, ਰੌਲਾ ਜ਼ਿਆਦਾ ਪੈ ਗਿਆ ਵੀ ਆਲੇ ਦੁਆਲੇ ਸਵੇਰੇ ਸੱਤ ਸਾਢੇ ਸੱਤ ਦਾ ਟਾਈਮ ਸੀ, ਸੰਗਤ ਬਹੁਤ ਫਿਰਦੀ ਸੀ। ਮੈਨੂੰ ਐਂ ਸੀ ਮੈਂ ਕਿਸੇ ਨੇ ਦੇਖ ਲਿਆ ਰਹੀ ਨਾ ਜਾਵੇ। ਚਲੋ ਮੈਂ ਆਪਦਾ ਬੱਤੀ ਬੋਰ ਦਾ ਕੱਢਿਆ, ਮੈਂ ਮਾਰੀ ਜੀ ਗੋਲੀ ਇੱਕੇ ਇੱਕ 'ਚ ਹੀ ਉਹ ਮਰ ਗਈ।
ਰਿਵਾਲਵਰ ਸੀ ਤੁਹਾਡੇ ਕੋਲ? ਪਿਸਟਲ?
ਪਿਸਟਲ ਸੀ ਬੱਤੀ ਬੋਰ ਦਾ ਜੀ।
ਅੱਛਾ।
ਹਾਂਜੀ।
ਕਿੱਥੋਂ ਲੈ ਕੇ ਆਏ ਸੀ?
ਐਮ ਪੀ 'ਚ ਜੀ।
ਪਹਿਲਾਂ ਜਾ ਕੇ ਪਲੈਨਿੰਗ ਕੀਤੀ ਪੂਰੀ?
ਅਸਲਾ ਸਾਡਾ ਪੰਜ ਚਾਰ ਦਿਨ ਪਹਿਲਾਂ ਹੀ ਪਲਾਨ ਹੋਇਆ ਜੀ, ਪਹਿਲਾਂ ਕੋਈ ਹੈ ਨਹੀਂ ਸੀ।
ਹੂੰ।
ਪੰਜ ਚਾਰ ਦਿਨ ਪਹਿਲਾਂ ਹੀ ਅਸੀਂ ਗਏ ਜੀ, ਬਸ ਲੈ ਆਏ ਜਾ ਕੇ।
ਹੂੰ।
ਕੋਈ ਬਹੁਤੀ ਲੰਬੀ ਚੌੜੀ ਪਲੈਨਿੰਗ ਦੀ ਲੋੜ ਨਹੀਂ ਪਈ ਇਹਦੇ ਵਿੱਚ।
ਮਰਡਰ ਕਰਕੇ ਭੱਜ ਗਏ ਫਿਰ?
ਹਾਂਜੀ। ਮਰਡਰ ਕਰਕੇ ਮੈਂ ਆਟੋ 'ਚੋਂ ਬਾਹਰੇ ਨਿਕਲਿਆ, ਉਹਦਾ ਮੁੰਡਾ ਮੈਂ ਥੋੜ੍ਹਾ ਜਿਹਾ ਪਹਿਲਾਂ ਭਜਾਤਾ ਸੀ। ਉਹ ਜਦ ਨੂੰ ਗੁਰਦੁਆਰਾ ਸਾਹਿਬ 'ਚੋਂ ਪੰਦਰਾਂ ਵੀਹ ਜਣੇ ਲੈ ਆ ਵੀ ਮੇਰੀ ਮਾਂ ਮਾਰਤੀ, ਮੇਰੀ ਮਾਂ ਮਾਰਤੀ।
ਹੂੰ।
ਉਹ ਜਦ ਮੇਰੇ ਹੱਥ 'ਚੋਂ ਉੱਕਣੀ ਅਸਲਾ, ਉਹ ਸਾਹਮਣੇ ਆ ਰਹੇ ਨੇ ਪੰਦਰਾਂ ਵੀਹ ਜਣੇ, ਮੇਰੇ ਕੁਛ ਪਰਚੇ ਲਿਖੇ ਹੋਏ ਸੀ, ਮੈਂ ਉਹ ਸਿੱਟ ਤੇ ਅਤੇ ਨਾਲੇ ਉਹਨਾਂ ਨੂੰ ਵਾਰਨਿੰਗ ਦੇ ਤੀ, ਮੈਂ ਕਿਹਾ ਵੀ ਇਹਨੇ ਬੇਅਦਬੀ ਕੀਤੀ ਸੀ, ਇਹਨੂੰ ਤਾਂ ਮਾਰਿਆ, ਜੇ ਕਿਸੇ ਨੇ ਹੋਰ ਦਿੱਤੀ ਉਹਨੂੰ ਵੀ ਮਾਰਾਂਗੇ।
ਹੂੰ।
ਅਤੇ ਉਹ ਬੰਦੇ ਉੱਥੋਂ ਹੀ ਵਾਪਸ ਹੋ ਗਏ। ਅਸੀਂ ਆਪਣੇ ਦੋਏ ਜਣਿਆਂ ਨੇ ਬਾਈਕ ਚੱਕੀ ਅਤੇ ਫਰਾਰ ਹੋ ਗਏ।
ਅਪਾਚੇ ਮੋਟਰਸਾਈਕਲ ਸੀ ਤੁਹਾਡੇ ਕੋਲ?
ਅਪਾਚੇ ਸੀ।
ਹਾਂ। ਉਸ ਤੋਂ ਬਾਅਦ ਫਿਰ ਤੁਸੀਂ ਕਿੱਧਰ ਰਹੇ?
ਅਸੀਂ ਹਰਿਆਣਾ ਲੰਘ ਗਏ ਸੀ ਜੀ, ਆਊਟ ਆਫ ਪੰਜਾਬ ਹੋ ਗਏ ਸੀ।
ਹਾਂ। ਕਿੰਨੇ ਮਿੰਟਾਂ 'ਚ? ਉਦੋਂ ਹੀ?
ਸ਼ਾਮ ਤੱਕ, ਸ਼ਾਮ ਤੱਕ।
ਉਦੋਂ ਤੱਕ ਪੁਲਿਸ ਨੂੰ ਅਜੇ ਪਤਾ ਨਹੀਂ ਲੱਗਿਆ ਸੀ ਕਿ ਮਾਰਿਆ ਕਿੰਨੇ ਆ, ਕਿਵੇਂ, ਜਾਂ ਪਤਾ ਲੱਗ ਗਿਆ ਸੀਗਾ?
ਦੋ ਕੁ ਘੰਟੇ ਬਾਅਦ ਹੀ ਲੱਗ ਗਿਆ ਸੀ ਜੀ ਪਤਾ, ਕਿਉਂਕਿ ਮੇਰੀ ਫੋਟੋ ਫੋਟੋਆਂ ਵਾਇਰਲ ਹੋ ਗਈਆਂ ਸੀ, ਫੋਨ ਤੋਂ ਕਾਲ ਡਿਟੇਲ ਤੋਂ ਸਾਰਾ ਕੁਛ। ਦੋ ਕੁ ਘੰਟੇ ਸੀ, ਪਤਾ ਸੀ ਮੈਨੂੰ ਵੀ ਪਤਾ ਲੱਗ ਜਾਣਾ।
ਹੂੰ। ਪੂਰਾ ਮਿੱਥ ਕੇ ਮਰਡਰ ਕੀਤਾ ਸੀਗਾ ਤੁਸੀਂ ਇਹ ਕਿ ਇਸ ਬੀਬੀ ਨੇ ਬੇਅਦਬੀ ਕੀਤੀ ਔਰ ਇਹਨੂੰ ਛੱਡਣਾ ਨਹੀਂ, ਮਾਰ ਦੇਣਾ?
ਹਾਂਜੀ, ਐਂ ਸਮਝ ਲਓ।
ਹੂੰ। ਕਿੰਨਾ ਟਾਈਮ ਪਲਾਨਿੰਗ ਚੱਲਦੀ ਰਹੀ ਫਿਰ ਇਹ?
ਲੰਘ ਗਏ ਜੀ ਪੰਜ ਛੇ ਕੁ ਮਹੀਨੇ ਲੱਗ ਗਏ ਸੀ ਸਾਨੂੰ, ਛੇ ਸੱਤ ਮਹੀਨੇ ਜੀ।
ਹੂੰ।